ਅਫੀਮ ਵੇਚਦਾ।
ਤੂੰ ਲਿਆ ਕੇ ਦਿੰਦਾ?
ਤੇ ਅੱਛਾ, ਖਾ ਆਪਣੇ ਬੱਚਿਆਂ ਦੀ ਸੌ।
ਤੂੰ ਖਾ ਯਾਰ, ਤੂੰ ਮੈਨੂੰ ਦੇਖਿਆ?
ਭਾਈ, ਤਾਲਾ ਕਿਉਂ ਲਾਇਆ ਗਿਆ?
ਸਾਡੇ ਤੇ ਹਮਲਾ ਕਰ ਰਹੀ, ਸਾਨੂੰ ਤਾਂ ਸ਼ੁਕਰ ਆ ਹਾਂਡਾ ਜੀ ਨੇ ਅੰਦਰ ਵੜ ਕੇ ਜਾਨ ਬਚਾਈ ਸਾਡੀ ਅਸੀਂ। ਹਾਂ, ਫੋਰਸ ਆ ਗਈ ਹੈ।
ਡੇਢ ਘੰਟੇ ਪਹਿਲਾਂ ਦੀ ਵੀਡੀਓ ਦਿਖਾਵਾਂ ਜੀ ਇੱਥੇ ਦੀ? ਡੇਢ ਘੰਟੇ ਦੀ ਪਹਿਲਾਂ ਇਹਨਾਂ ਨੂੰ ਕਹੋ ਕਸਮ ਖਾਣ, 25 ਮਿੰਟ ਹੋਏ ਆ।
ਸਾਡੀ ਹਾਂਡਾ ਜੀ ਨੇ ਜਾਨ ਬਚਾਈ ਸਾਡੀ।
ਜੋ ਤੁਸੀਂ, ਅਸੀਂ ਤਾਂ ਸੱਚੇ ਆ।
ਬਿਲਕੁਲ, ਇਹ ਦੇਖ ਸਕਦੇ ਹੋ ਹਾਈ ਵੋਲਟੇਜ ਹੰਗਾਮਾ।
ਰੋਜ਼ ਕਾਰਪੋਰੇਸ਼ਨ ਨੂੰ ਪੈਸਾ ਚੜਦਾ ਵਾ, ਅਗਲੇ ਰੋਜ਼ ਸਾਡੇ ਟੇਬਲ ਲੈ ਜਾਂਦੇ, ਕਦੀ ਕੁਛ ਚੱਕ ਕੇ ਲੈ ਜਾਂਦੇ।
ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ। ਹੋਰ ਦੱਸੋ, ਅਸੀਂ 10 ਬੰਦੇ ਕੀ ਕਰਾਂਗੇ? ਉਹ 50 ਬੰਦੇ ਮਾਰਕੀਟ ਵਾਲੇ, 50 ਦੁਕਾਨਾਂ।
ਹੋਰ ਜਿਹੜੇ ਮਾਰਕੀਟ ਦੇ ਸਾਰੇ ਰਲ ਕੇ ਸਾਰਿਆਂ ਨੇ ਸਾਨੂੰ ਇਹੀ ਧਮਕੀ ਦਿੱਤੀ ਹੈ, ਜੇ ਤੁਹਾਡਾ ਅੱਡਾ ਉੱਤੇ ਲੱਗ ਜਾਏ, ਮੇਰੇ ਮੂੰਹ ਤੇ ਥੁੱਕ ਦਿਓ।
ਥੋੜਾ ਦਿਮਾਗ 'ਚ ਨੁਕਸ ਨੇ ਬੱਚਿਆਂ ਦੇ। ਮੇਰੇ ਪੰਜ ਬੱਚੇ ਜੀ, ਛੇ ਬੱਚੇ ਆ, ਮੈਂ ਰੋਟੀ ਕਿੱਥੋਂ ਖਾਵਾਂਗਾ? ਮੇਰੇ ਕੋਲ ਰੋਟੀ ਦੇ ਕੋਈ ਪੈਸੇ ਵੀ ਹੈ ਨਹੀਂ, ਮੈਂ ਕਿੱਦਾਂ ਕਰਾਂ?
ਸ਼ਰਾਬ ਪੀਤੀ ਵਾਲੇ ਨੇ ਸ਼ਰਟ ਵੀ ਪਾੜਤੀ। ਜੇ ਉਹ ਸ਼ਰਾਬ ਪੀਤੀ ਵਾਲਾ ਸ਼ਰਟ ਨਹੀਂ ਪੀਤੀ ਤੇ ਹੁਣ ਆ ਕੇ ਇੱਥੇ ਸਾਬਤ ਕਰ।
ਲੁਧਿਆਣਾ ਦੇ ਵਿੱਚ ਕਾਰਪੋਰੇਸ਼ਨ ਨੇ ਲੋਕਾਂ ਦੀ ਨੱਕ ਦੇ ਵਿੱਚ ਕੀਤਾ ਦਮ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਕਿ ਲੋਕ ਅੱਕੇ ਅਤੇ ਕਲਪੇ ਹੋਏ ਨੇ। ਕਿਉਂ ਮੈਡਮ, ਕਿਉਂ ਰੋ ਰਹੇ ਹੋ? ਕੀ ਮਾਮਲਾ ਹੋ ਗਿਆ?
ਅਸੀਂ ਨਾ ਅਬ 2 ਹਫ਼ਤੇ ਹੋ ਗਏ, ਸਾਨੂੰ ਮਾਰਕੀਟ ਵਾਲੇ ਬੜਾ ਤੰਗ ਕਰ ਰਹੇ ਆ। ਰੋਜ਼ ਕਾਰਪੋਰੇਸ਼ਨ ਨੂੰ ਪੈਸਾ ਚੜਦਾ ਵਾ, ਅਗਲੇ ਰੋਜ਼ ਸਾਡੇ ਟੇਬਲ ਲੈ ਜਾਂਦੇ, ਕਦੀ ਕੁਛ ਚੱਕ ਕੇ ਲੈ ਜਾਂਦੇ। ਮੈਂ ਨਾ ਸਵੇਰੇ ਆਈ, ਮੈਂ ਕਿਹਾ ਅਸੀਂ ਨਾ ਟੇਬਲ ਛੁਡਾਣੇ ਆ। ਕਹਿੰਦਾ 15,000 ਰੁਪਇਆ ਲੱਗਣਾ ਆਂਡਾ। ਆਂਡਾ ਕਹਿੰਦਾ 15,000 ਰੁਪਇਆ ਲੱਗਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅਸੀਂ ਹੁਣ ਆਏ, ਅਸੀਂ ਇੱਥੇ ਆਏ, ਅਸੀਂ ਹੁਣ ਆਏ ਆ ਤੇ ਅੰਦਰ ਪੰਮਾ ਕੀ ਤਿੰਨੋਂ ਬੰਦੇ, ਹੋਰ ਜਿਹੜੇ ਮਾਰਕੀਟ ਦੇ ਸਾਰੇ ਰਲ ਕੇ ਸਾਰਿਆਂ ਨੇ ਸਾਨੂੰ ਇਹੀ ਧਮਕੀ ਦਿੱਤੀ ਹੈ, ਜੇ ਤੁਹਾਡਾ ਅੱਡਾ ਉੱਤੇ ਲੱਗ ਜਾਏ, ਮੇਰੇ ਮੂੰਹ ਤੇ ਥੁੱਕ ਦਿਓ।
ਕੌਣ ਕਹਿੰਦਾ ਜੀ ਇਹ?
ਆ ਮਾਰਕੀਟ ਵਾਲੇ ਕਹਿੰਦੇ, ਜਿਹੜੇ ਅੰਦਰ ਬੰਦ ਹੈ, ਬੰਦ ਤਾਲੇ 'ਚ ਦੇਖੋ, ਬੰਦ ਤਾਲੇ 'ਚ ਬੰਦੇ ਬੰਦ ਹੈ, ਜੋ ਕਿ ਕਾਰਪੋਰੇਸ਼ਨ ਦਾ ਹਾਂਡਾ ਸਾਹਿਬ ਨੇ ਆਪ ਤਾਲਾ ਲਾ ਕੇ ਅੰਦਰ ਬੰਦੇ ਮਾਰਕੀਟ ਦੇ ਵਾੜੇ ਹੋਏ ਆ। ਜਦੋਂ ਸਾਨੂੰ ਆਂਦਿਆਂ ਨੂੰ ਦੇਖ ਲਿਆ ਤੇ ਉਹਨਾਂ ਨੂੰ ਤਾਲਾ ਲਾਤਾ। ਤੁਹਾਡੇ ਅੱਗੇ ਅਰਜ਼ ਆ, ਉਹ ਤਾਲਾ ਖੁਲਾਇਆ ਜਾਵੇ, ਨਹੀਂ ਤਾਂ ਮੈਂ ਇੱਥੇ ਅੱਜ ਸਾਰੀ ਰਾਤ ਬੈਠੂੰਗੀ ਦਰਵਾਜ਼ੇ ਤੇ।
ਜੀ, ਕੀ ਮਾਮਲਾ ਹੋ ਗਿਆ? ਤੁਸੀਂ ਇਹ ਟੀ-ਸ਼ਰਟ
ਮਾੜੇ ਕੱਪੜੇ, ਮੇਰੇ ਗਰੀਬ ਬੰਦਾ ਵਾਂ, ਮੈਂ ਤਾਜ਼ੀ ਕਮਾਣੀ, ਤਾਜ਼ੀ ਖਾਣ, ਮੈਂ ਆਪਣੀ ਨੂੰਹ ਪਾਲਦਾ, ਦੋ ਬੱਚੇ ਪਾਲਦਾ, ਮੇਰੇ ਥੋੜਾ ਦਿਮਾਗ 'ਚ ਨੁਕਸ ਨੇ ਬੱਚਿਆਂ ਦੇ। ਮੇਰੇ ਪੰਜ ਬੱਚੇ ਜੀ, ਛੇ ਬੱਚੇ ਆ, ਮੈਂ ਰੋਟੀ ਕਿੱਥੋਂ ਖਾਵਾਂਗਾ? ਮੇਰੇ ਕੋਲ ਰੋਟੀ ਦੇ ਕੋਈ ਪੈਸੇ ਵੀ ਹੈ ਨਹੀਂ, ਮੈਂ ਕਿੱਦਾਂ ਕਰਾਂ? ਇਹ ਮੈਨੂੰ ਅੱਜ ਮਹੀਨਾ ਹੋ ਗਿਆ ਤੰਗ ਕਰੀ ਜਾਂਦੇ ਆ, ਮਹੀਨਾ ਹੋ ਗਿਆ ਮੈਨੂੰ ਤੰਗ ਕਰੀ ਜਾਂਦੇ, ਮੈਂ ਪਰੇਸ਼ਾਨ ਬੜਾ, ਦਿਮਾਗੀ ਪਰੇਸ਼ਾਨ ਆ। ਮੈਂ ਜੂੜ ਹੈ, ਮੈਂ ਪੈਗ ਜ਼ਰੂਰ ਪੀਂਦਾ, ਮੈਂ ਦਿਮਾਗ ਉਹਨੇ ਪੈਸਾ ਧੇਲਾ ਨਹੀਂ ਹੈਗਾ ਸੀ ਮੇਰਾ। ਮੈਂ ਜੋ ਗਲਤੀ ਨਹੀਂ, ਮੈਂ ਜੋ ਕਰਦਾ ਮੈਂ ਸਹੀ ਕਰਦਾ ਵਾ। ਮੈਂ ਕਿਸੇ ਹੱਥ ਪਾਇਆ ਵਾ, ਮੈਂ ਗੁਨਾਹਗਾਰ ਆ। ਮੈਂ ਕਿਸੇ ਨੂੰ ਗਾਲ ਕੱਢੀ, ਮੈਂ ਗੁਨਾਹਗਾਰ ਆ। ਜੇ ਫਿਲਮ ਬਣੀ ਆ, ਮੈਨੂੰ ਦੱਸੋ ਮੇਰੀ ਕਿਹੜੀ ਫਿਲਮ ਬਣੀ ਆ, ਦੱਸੋ ਨਾ। ਅੰਦਰ ਤਾਂ ਨਜਾਇਜ਼ ਬੰਦੇ ਪੈਸੇ ਖਾਂਦੇ ਵੇ, ਕਾਰਪੋਰੇਸ਼ਨ ਵਾਲੇ ਪੈਸੇ ਖਾਂਦੇ ਆ, ਦੋ ਬੰਦੇ ਦੇ ਮੁਲਜ਼ਮ ਬੈਠੇ ਆ, ਤੀਜਾ ਪੰਮਾ ਹੈਗਾ ਜੋ ਅੱਡੇ ਤੇ ਬੈਠੇ ਸੀ। ਦੋ ਬੰਦੇ ਅੰਦਰ ਬੈਠੇ, ਢੱਲ ਬੈਠਾ ਆ, ਗੱਠ ਬੈਠਾ ਅੰਦਰ।
ਅੰਦਰ ਬੈਠ ਕੇ ਦੇਖੋ, ਤਾਲਾ ਖੁਲਾਓ ਉਹਨਾਂ ਦਾ। ਤੁਸੀਂ ਖੁਲਾ ਸਕਦੇ, ਅਸੀਂ ਨਹੀਂ ਖੁਲਾ ਸਕਦੇ।
ਇੱਥੇ ਖੜਾ ਸੀਗਾ ਭਾਜੀ, ਇਹਨਾਂ ਦੀ ਰਖਵਾਲੀ ਕਰ ਰਿਹਾ ਸੀਗਾ ਤੇ ਉਹ ਤੁਹਾਨੂੰ ਦੇਖ ਕੇ ਭੱਜ ਗਿਆ ਉਧਰੋਂ।
ਹਾਂਡਾ ਸਾਹਿਬ ਨੂੰ ਬੁਲਾਓ ਤੁਸੀਂ, ਤੁਸੀਂ SHO ਸਾਹਿਬ ਨੂੰ ਬੁਲਾਓ ਮੌਕੇ ਤੇ, ਉਹਨਾਂ ਨੂੰ ਕਹੋ ਕਿ ਆਹ ਤਾਲਾ ਕਿਉਂ ਲਾਇਆ ਹੋਇਆ ਜੀ ਸਾਨੂੰ।
ਹਾਂਜੀ, ਉਹ ਮੁਲਾਜ਼ਮ ਉਹ ਦੇਖੋ ਉਹ ਜਾ ਰਿਹਾ ਵਾ, ਉਹ ਖੜਾ ਸੀਗਾ ਇੱਥੇ, ਧਿਆਨ ਰੱਖ ਰਿਹਾ ਸੀ।
ਇਹ ਸਿਰਫ ਤਾਲੇ ਦਾ ਮਤਲਬ ਦੱਸ ਦਿਓ।
ਤੁਸੀਂ ਆਏ ਹੋ, ਕੈਮਰਾ ਤੁਸੀਂ ਔਨ ਕੀਤਾ, ਨਾਲ ਹੀ ਉਧਰੋਂ ਭੱਜ ਗਿਆ ਉਹ ਬੰਦਾ। ਉਹ ਦੇਖੋ ਹੁਣ ਫੇਰ ਐਕਟਿਵਾ ਦੀ ਚਾਬੀ ਉਹਦੀ ਜੇਬਾਂ ਚੈੱਕ ਕਰ ਲਓ, ਜਿਹੜੇ ਅੰਦਰ ਆ ਨਾ ਉਹਨਾਂ ਦੀ ਸਕੂਟਰੀ ਆ ਖੜੀ ਕਾਲੇ ਰੰਗ ਦੀ ਤੇ ਉਹਦੇ ਜੇਬ 'ਚ ਚਾਬੀ ਆ, ਹਾਂਡਾ ਫੜਾ ਕੇ ਗਿਆ।
ਚਾਬੀ ਵੀ ਐਕਟਿਵਾ ਦੀ ਉਹ ਬੰਦੇ ਨੂੰ ਦੇਤੀ ਜੀ, ਜਿਹੜੇ ਦੋ ਬੰਦੇ ਅੰਦਰ ਬੈਠੇ ਹੋਏ ਆ ਨਾ ਉਹਨਾਂ ਦੀ ਐਕਟਿਵਾ ਦੀ ਇੱਕ ਆ ਤੇ ਇੱਕ ਹੋਰ ਆ। 23 14 90 17 ਮੇਰੇ ਕੋਲ ਦੋਨਾਂ ਐਕਟਿਵਾਵਾਂ ਦਾ ਨੰਬਰ ਆ ਜੀ, ਦੋਨਾਂ ਦੀ ਐਕਟਿਵਾ ਦੀ ਵੀਡੀਓ ਆ, ਫੋਟੋ ਆ।
ਇਹ ਤਾਂ ਭਾਜੀ ਗੈਂਗਸਟਰ ਆ, ਇਹ ਗੈਂਗਸਟਰ ਬਣੇ ਹੋਏ ਆ ਸਾਰੀ ਪਿੰਕ ਪਲਾਜ਼ਾ ਮਾਰਕੀਟ ਵਾਲੇ।
ਇਹ ਸਾਰੇ ਚੋਰ ਆ ਜੀ।
ਇਹ ਤਾਂ ਤੁਸੀਂ ਆਏ ਹੋ ਕਿ ਸਾਰੇ ਚਲੇ ਗਏ। ਹੁਣੇ ਕਿਰਪਾਨਾਂ ਲੈ ਕੇ ਆਏ ਸੀ, ਨਿਹੰਗ ਸਿੰਘ ਇਹਨਾਂ ਨੇ ਬੁਲਾਏ ਸੀਗੇ, ਕਿਰਪਾਨਾਂ ਲੈ ਕੇ ਆਏ ਸੀ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ। ਹੋਰ ਦੱਸੋ ਅਸੀਂ 10 ਬੰਦੇ ਕੀ ਕਰਾਂਗੇ, ਉਹ 50 ਬੰਦੇ ਮਾਰਕੀਟ ਵਾਲੇ, 50 ਦੁਕਾਨਾਂ।
ਮਸਲਾ ਇਹ ਹੈ ਕਿ ਇਹ ਆਪਣਾ ਰੋਜੀ ਰੋਟੀ ਖਾਂਦੇ ਨੇ, ਕਮਾਉਂਦੇ ਨੇ, ਰੇਹੜੀਆਂ ਫੜੀਆਂ ਲਾਉਂਦੇ ਨੇ। ਚਲੋ ਰੇਹੜੀਆਂ ਛੋਟੇ ਤੋਂ ਹੀ ਬੰਦਾ ਉੱਪਰ ਉੱਠਦਾ ਵਾ, ਪਰ ਇਹਨਾਂ ਦੇ ਵੱਲੋਂ ਕਹਿਣਾ ਹੈ ਕਿ ਕਾਰਪੋਰੇਸ਼ਨ ਨੇ ਸਾਡੀ ਨੱਕ ਦੇ ਵਿੱਚ ਦਮ ਕੀਤਾ, ਸਿਰਦਰਦੀ ਬਣ ਕੇ ਰਹਿ ਗਿਆ ਸਾਡਾ ਕਾਰਪੋਰੇਸ਼ਨ। ਰੋਜ਼ ਲਗਾਤਾਰ ਜਿਹੜੀ ਕੀ ਹੈ ਰੇਡ ਮਾਰੀ ਜਾਂਦੀ ਹੈ ਲਗਾਤਾਰ। ਆਹ ਦੇਖੋ, ਇਹ ਕਾਰਪੋਰੇਸ਼ਨ ਹੁਣ ਤਾਲਾ ਖੁੱਲਿਆ ਜਾ ਰਿਹਾ, ਤੁਹਾਨੂੰ ਅੰਦਰਲੀ ਤਸਵੀਰ ਜ਼ਰੂਰ ਦਿਖਾਵਾਂਗੇ। ਇਹ ਸਰ ਕੋਈ ਹੈਗਾ ਅੰਦਰ? ਕੋਈ ਹੈਗਾ ਅੰਦਰ ਸਰ? ਹੈਗਾ ਸਰ ਕੋਈ ਅੰਦਰ? ਕੋਈ ਅੰਦਰ ਹੈਗਾ ਸਰ? ਹਾਂਜੀ, ਤੁਸੀਂ ਦੱਸ ਦਿਓ ਅਸੀਂ, ਤੁਸੀਂ ਦੱਸ ਤਾਂ ਦਿਓ ਸਰ,
ਔਰ ਚਲੋ ਮੀਡੀਆ ਵਾ ਭਾਜੀ, ਇਹ ਮੀਡੀਆ ਨੂੰ ਨਹੀਂ ਬੋਲ ਸਕਦੇ ਅਸੀਂ, ਮੀਡੀਆ ਨੂੰ ਨਹੀਂ ਬੋਲ ਸਕਦੇ,
ਭਾਜੀ ਦਾ ਕੈਮਰਾ ਮੈਡਮ ਨੂੰ ਪਿੱਛੇ ਕਰ ਭਾਜੀ,
ਤੁਸੀਂ ਦੱਸੋ ਅਸੀਂ ਸਰ ਅੰਦਰ।
ਆ ਤਿੰਨ ਜਾਣੇ ਬੈਠੇ ਆ, ਦੇਖੋ ਤਿੰਨ ਜਾਣੇ।
ਮੀਡੀਆ ਨੂੰ।
ਆ ਦੇਖੋ, ਆ ਦੇਖੋ, ਵੱਡੀ ਪੋਲ ਖੁੱਲੀ ਜਾ ਰਹੀ ਹੈ, ਦੇਖ ਸਕਦੇ ਹੋ ਕਿ ਅੰਦਰ
ਆਹ ਦੇਖੋ ਜੀ, ਆਹ ਪੱਪੀ ਸਾਹਿਬ ਦੇ, ਹਾਂਜੀ
ਐਸਐਚਓ ਸਾਹਿਬ ਆਏ ਆ,
ਅੰਦਰ ਅੰਦਰ ਬੰਦੇ ਬੈਠੇ ਹੋਏ ਨੇ, ਬਾਹਰੋਂ ਤਾਲਾ ਲਾਇਆ।
ਆਹ ਪੱਪੀ ਸਾਹਿਬ ਦੇ ਉਹ
ਭਾਈ ਤਾਲਾ ਕਿਉਂ ਲਾਇਆ ਗਿਆ ਤੁਹਾਨੂੰ?
ਸਾਡੇ ਤੇ ਹਮਲਾ ਕਰ ਰਹੀ, ਸਾਨੂੰ ਤਾਂ ਸ਼ੁਕਰ ਆ ਹਾਂਡਾ ਹੀ ਨਾ ਅੰਦਰ ਵੜ ਕੇ ਜਾਨ ਬਚਾਈ ਸਾਡੀ ਅਸੀਂ।
ਕਿਹਨੇ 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 ਹਮਲਾ ਕੀਤਾ ਜੀ?
ਹਾਂ, ਫੋਰਸ ਆ ਗਈ ਹੈ। ਇਹ ਆ ਦੇਖੋ, ਸਾਡੇ ਤੇ ਹਮਲਾ ਕੀਤਾ ਇਹਨਾਂ ਨੇ ਆਪ, ਅਸੀਂ ਭੱਜ ਕੇ ਅੰਦਰ ਜਾਨ ਬਚਾਈ ਹੈ, ਭੱਜ ਕੇ ਜਾਨ।
ਕਿਹਨੇ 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 ਹਮਲਾ ਕਿਹਨੇ ਕੀਤਾ ਜੀ?
ਆਹ ਦੇਖੋ, ਆਹ ਸਾਰੇ ਖੜੇ ਨੇ ਇਹਨਾਂ ਨੇ,
ਅਸੀਂ
ਇਹ ਕੌਣ ਹੈ ਜੀ?
ਆਹ ਸਾਰੇ ਆ ਬਾਹਰ ਸਾਡੇ ਇੱਥੇ ਕਰਦੇ।
ਹਮਲਾ ਕਰਨਾ ਜੀ, ਅਸੀਂ ਮੀਡੀਆ ਬੁਲਾਵਾਂਗੇ, ਅਸੀਂ ਹਮਲਾ ਕਰਨਾ, ਅਸੀਂ ਮੀਡੀਆ ਬੁਲਾਵਾਂਗੇ ਜੀ, ਅਸੀਂ
ਹਾਂ,
ਸਭ ਝੂਠ ਆ, ਮੂਵੀ ਹੋਏਗੀ ਇਹਨਾਂ ਕੋਲ,
ਪੁਲਿਸ ਬੁਲਾਵਾਂਗੇ। ਪੁਲਿਸ ਆ ਗਈ ਪਹਿਲਾਂ, ਅੱਧਾ ਘੰਟਾ ਪਹਿਲਾਂ ਪੁਲਿਸ ਆਈ ਜੀ, ਅੱਧਾ ਘੰਟਾ ਪਹਿਲਾਂ ਪੁਲਿਸ ਆਈ ਤੇ ਉਦੋਂ ਉਹ ਇਹਨਾਂ ਨੂੰ ਬਚਾ ਨਹੀਂ ਸਕਦੀ ਜੀ।
ਸਾਰੀਆਂ ਮੂਵੀਆਂ ਬਣਾਈਆਂ ਇਹਨਾਂ ਕੋਲ, ਕਦੇ ਹਮਲੇ ਦੀ ਵੀ ਮੂਵੀ ਹੋਣੀ ਚਾਹੀਦੀ ਅੰਦਰ।
ਇੱਕ ਮਿੰਟ ਜੀ, ਇੱਕ ਮਿੰਟ।
ਹਾਂਜੀ
ਆ ਲੋ, ਆ ਮੀਡੀਆ ਚੌਥਾ ਸਤੰਭ ਹੈ ਨਾ, ਆ ਕੀ ਲਿਖਿਆ ਜੀ? SHO ਸਾਹਿਬ ਕੋਤਵਾਲੀ, ਠੀਕ ਹੈ ਜੀ। ਆ ਟਾਈਮਿੰਗ ਚੈੱਕ ਕਰ ਲਓ, ਕਿੰਨੀ ਦੇਰ ਪਹਿਲਾਂ ਦੀ ਫੋਨ ਕੀਤੀ ਆ। ਦੇਖੋ, SHO ਸਾਹਿਬ ਨੂੰ ਫੋਨ ਕਰਕੇ ਮੈਂ ਕਿਹਾ ਫੋਰਸ ਭੇਜੋ, ਇਹ ਅਸੀਂ ਇੱਥੇ ਆਏ ਸੀ ਕੰਪਲੇਂਟ ਦੇਣ, ਅਸੀਂ ਕੰਪਲੇਂਟ
ਦੇਖੋ ਜੀ ਫੋਰਸ
ਟਾਈਮ ਦੇਖੋ, ਇਹਨਾਂ ਨੂੰ ਘੰਟਾ ਹੋ ਗਿਆ, 1.5 ਘੰਟਾ ਉੱਥੇ ਬੜੇ, 1.5 ਘੰਟਾ ਸਾਡੇ ਕੋਲ 15-20 ਮਿੰਟ ਪਹਿਲਾਂ ਦੀ।
ਅਸੀਂ ਹੁਣੇ ਆਏ ਆ, ਗਿਣਤੀ ਦਾ ਸਾਨੂੰ
25 ਮਿੰਟ ਕਹਿ ਰਹੇ ਜੀ, 1.5 ਘੰਟੇ ਪਹਿਲਾਂ ਦੀ ਵੀਡੀਓ ਦਿਖਾਵਾਂ ਜੀ ਇੱਥੇ ਦੀ, 1.5 ਘੰਟੇ ਦੀ ਪਹਿਲਾਂ ਇਹਨਾਂ ਨੂੰ ਕਹੋ ਕਸਮ ਖਾਣ, 25 ਮਿੰਟ ਹੋਏ ਆ
ਅਬ ਅਸੀਂ ਆਏ ਅਸੀਂ ਇਹਨਾਂ ਨੇ ਪਹਿਲਾਂ ਧੱਕਾ ਮਾਰ ਕੇ ਸਾਨੂੰ ਅਸੀਂ ਅੰਦਰ ਸਾਡੀ ਹਾਂਡਾ ਜੀ ਨੇ ਜਾਨ ਬਚਾਈ ਸਾਡੀ, ਜੋ ਤਾਲਾ ਨਾ ਲਾਉਂਦੇ।
25 ਮਿੰਟ। ਝੂਠ, ਸਭ ਝੂਠ।
ਸਰ।
ਅੱਛਾ ਭਾਜੀ, ਇਹਨਾਂ ਕੋਲ ਸਾਡੀ ਮਾਰਕੀਟ ਦੇ ਬਾਹਰ ਅਨਲੀਗਲ ਅੱਡੇ ਲਾਉਣ ਦਾ ਲਿਖ ਕੇ ਕੀ ਹੈ?
ਉਹ ਇਹ ਗੱਲਾਂ ਛੱਡ ਦੇ, ਅੱਜ ਗੱਲਾਂ ਛੱਡ ਦੇ।
ਸਾਡੇ ਤੇ ਹਮਲਾ ਕਰਤਾ, ਅਸੀਂ ਇਹਦਾ ਜਵਾਬ ਦਾਂਗੇ।
ਹਾਂ ਸਰ, 25 ਮਿੰਟ ਇਹ ਤੁਹਾਨੂੰ ਕਹਿ ਰਹੇ ਆ ਇੱਥੇ ਬੈਠਿਆਂ ਨੂੰ ਹੋਇਆ, ਤੁਹਾਨੂੰ ਫੋਨ ਲਾਇਆ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਕੀ ਇੱਧਰ
25 ਮਿੰਟ ਤਾਂ ਮੇਰੇ ਹਿਸਾਬ ਨਾਲ ਤੁਹਾਨੂੰ ਵੀ ਹੋ ਗਏ ਨੇ। ਆਹ ਦੇਖੋ, ਸਾਰੇ ਭੱਜਦੇ ਵੇ ਚੋਰ, ਇਹ ਸਾਰੇ ਚੋਰ ਉਹ। ਕੋਈ ਗੱਲ ਨਹੀਂ, ਉੱਥੇ ਹੀ ਆਣਾ, ਉੱਥੇ ਹੀ ਆਣਾ, ਉੱਥੇ ਹੀ ਆਣਾ। ਹਾਂ,
ਅੱਛਾ ਭਾਈ, ਮਾਮਲਾ ਕੀ ਹੋਇਆ? ਕਿਉਂ ਲੜਾਈ ਝਗੜਾ ਹੋ ਰਿਹਾ? ਕਿਉਂ ਬਹਿਸ ਬਸੀਆ ਹੋ ਰਿਹਾ?
ਇਹ ਭਾਈ ਸਾਹਿਬ ਮਾਮਲਾ ਹੈਗਾ ਫੜੀਆਂ ਦਾ, ਠੀਕ ਹੈ ਜੀ, ਜਿਹੜਾ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਉਹਨਾਂ ਦੇ ਕਰਕੇ ਇਹਨਾਂ ਦਾ ਬੋਲ ਬਲਈਆ ਹੋ ਰਿਹਾ ਹੈ।
ਇਹ ਤਾਂ ਆਪ ਹੀ ਹੈਗੇ ਨੇ,
ਅੱਛਾ,
ਹਾਂਜੀ, ਹੈਗੇ ਦੁਕਾਨਦਾਰ ਆ,
ਇਹ ਤਾਂ ਆਪ ਹੀ ਆ। ਇਹਨਾਂ ਤੋਂ ਪਹਿਲਾਂ ਮੇਰੇ ਨਾਲ ਕੁੱਟਮਾਰ ਕੀਤੀ ਇਹੀ ਮੁੰਡੇ ਬੰਦੇ ਨੇ, ਜਿਹੜੇ ਅੰਦਰ ਫੀਮ ਵੇਚਦੇ ਆ।
ਉਹ ਤਾਂ ਸਭ ਨੂੰ ਪਤਾ ਕਿੰਨੇ ਮਾਲ।
ਸਾਰਾ ਕੁਝ ਸਾਡੇ ਕੋਲ ਸਬੂਤ ਹੈਗੇ ਨੇ।
ਅੱਛਾ ਜੀ, ਲਿਆ ਕੇ ਤੁਸੀਂ ਦਿੰਦੇ ਹੋ?
ਇਹ ਸਾਰੇ ਸਭ ਸਮਾਨ ਫੀਮਾਂ ਸ਼ਰਾਬਾਂ ਇਹਨਾਂ ਦੀਆਂ ਚੱਲਦੀਆਂ।
ਲਿਆ ਕੇ ਤੁਸੀਂ ਦਿੰਦੇ ਹੋ? ਅੱਛਾ ਜੀ, ਲਿਆ ਕੇ ਤੁਸੀਂ ਦਿੰਦੇ ਹੋ?
ਨਾਈ ਦੀ ਦੁਕਾਨ ਤੇ ਕਿਹੜਾ ਵੇਚਦਾ ਹੁੰਦਾ ਉੱਥੇ ਜਾ ਕੇ?
ਕੋਈ ਗੱਲ ਨਹੀਂ, ਡੱਕਾਂਗੇ। ਆ ਸਾਰੇ ਨਾਈਆਂ ਨੂੰ ਪਹਿਲੀ
ਨਾਈ ਦੀ ਦੁਕਾਨ ਤੇ ਕਿਹੜਾ ਵੇਚਦਾ ਹੁੰਦਾ?
ਕੀ ਵੇਚਦਾ ਜੀ?
ਤੂੰ ਲਿਆ ਕੇ ਦਿੰਨਾ?
ਫੀਮ ਵੇਚਦਾ।
ਤੂੰ ਲਿਆ ਕੇ ਦਿੰਨਾ?
ਤੇ ਅੱਛਾ, ਖਾ ਆਪਣੇ ਬੱਚਿਆਂ ਦੀ ਸਹੁੰ।
ਤੂੰ ਲਿਆ ਕੇ ਦਿੰਨਾ? ਤੂੰ ਖਾ ਜਾ ਕਿ ਤੂੰ ਮੈਨੂੰ ਦੇਖਿਆ?
ਮੈਂ ਖਾਣਾ ਆਪਣੇ ਪਿਓ ਦੀ ਸਹੁੰ, ਮੈਂ ਖਾਣਾ ਗੁਰੂ ਗ੍ਰੰਥ ਸਾਹਿਬ ਦੀ ਸਹੁੰ।
ਤੂੰ ਲੈ ਖਾਈ ਜਾਵੇ, ਮੈਂ ਦੱਸ ਕੀ ਕਰਾਂ?
ਹਾਂ, ਜਿਹੜਾ ਚੋਰ ਹੁੰਦਾ ਨਾ, ਉਹ ਚੋਰ ਹੀ ਹੁੰਦਾ।
ਹਾਂ, ਉਹ ਚੋਰ ਤੁਸੀਂ ਓਏ, ਸਮਝ ਆਈ?
ਐ ਨਹੀਂ ਭੱਜਦੇ, ਐ ਨਹੀਂ ਭੱਜਦੇ ਹੁੰਦੇ। ਅਸੀਂ ਕੰਮ ਕਰਦੇ, ਇੱਕ
ਸਾਨੂੰ ਭੱਜਣ ਦੀ ਲੋੜ ਨਹੀਂ।
ਤੁਸੀਂ ਕਿਰਾਏਦਾਰ ਹੋ,
ਨੰਬਰ ਦਾ ਕੰਮ ਕਰਦੇ।
ਹਾਂ,
ਕਿਰਾਏਦਾਰ ਰਹੋ, ਠੀਕ ਹੈ ਨਾ?
25 ਮਿੰਟ ਕਹਿ ਰਹੇ ਆ ਨਾ ਜੀ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ?
ਕਿਰਾਏਦਾਰ ਕਿਰਾਏ ਤੇ ਰਹੋ।
25 ਮਿੰਟ ਕਹਿ ਰਹੇ, ਕਿੰਨਾ ਮਿੰਟ ਹੋ ਗਏ ਇਹਨਾਂ ਨੂੰ?
ਤੇ ਤੁਸੀਂ ਆਪਣੇ ਨਾ ਆਪਦੇ ਦੇ ਵਿੱਚ ਰਹੋ ਜਿੱਥੇ ਤੱਕ ਹੈਗੇ ਹੋ, ਠੀਕ ਹੈ?
ਡੇਢ ਘੰਟੇ ਪਹਿਲਾਂ ਤਾਂ ਕਾਰਵਾਈ ਹੋ
ਆ ਦੇਖੋ ਜਨਾਨੀ ਨੂੰ
ਉੱਥੇ ਤੋਂ ਬਾਹਰ
ਗਈ।
ਧਮਕੀਆਂ,
ਨਾ ਨਿਕਲੋ, ਚੰਗੇ
ਹਾਂਜੀ
ਜਨਾਨੀਆਂ ਨੂੰ ਧਮਕੀਆਂ।
ਰਹੋਗੇ।
ਬਿਲਕੁਲ, ਪ੍ਰਧਾਨ ਜਿਹੜੇ ਇੱਥੇ ਪਹੁੰਚੇ ਨੇ, ਇੱਥੇ ਗੱਲਬਾਤ। ਪ੍ਰਧਾਨ ਜੀ, ਮਾਮਲਾ ਕੀ ਹੋ ਗਿਆ ਪੂਰਾ? ਕਿਉਂ ਆਪਸ ਦੇ ਵਿੱਚ ਭਿੜਦੇ ਨਜ਼ਰ ਆ ਰਹੇ, ਇੱਕ ਦੂਜੇ ਆਰੋਪ ਲਾਉਂਦੇ ਨਜ਼ਰ ਆ ਰਹੇ?
ਰੋਪ ਦੀ ਗੱਲ ਨਹੀਂ ਜੀ, ਰੋਪ ਦੀ ਇੱਦਾਂ ਗੱਲ ਹੈ, ਪੰਜਾਬ ਸਾਫ਼ ਜੀ ਗੱਲ ਹੈ। ਜਿਹੜੀ ਕਾਰਪੋਰੇਸ਼ਨ ਤਹਿ ਬਜ਼ਾਰੀ ਆਪਣਾ ਜਿਹੜਾ ਕੰਮ ਕਰ ਰਹੀ ਹੈ ਉਹ ਕਰ ਰਹੀ ਹੈ, ਠੀਕ ਹੈ ਜੀ। ਇਹ ਬਾਹਰ ਅੱਡੇ ਲਾਉਂਦੇ ਸਾਡੇ, ਠੀਕ ਹੈ ਜੀ। ਇਹਨਾਂ ਨੇ ਬਾਹਰ ਟੇਬਲ ਟੂਬਲ ਲਾਏ ਪਏ, ਅਸੀਂ ਕਹਿੰਦੇ ਲੱਗੇ ਜਿਹੜੀ ਧਾਰਾ ਹੈ, ਲਾਈਨ ਲੱਗੀ ਹੈ, ਅਸੀਂ ਕਹਿੰਦੇ ਬਿਆਸ ਲਾਈਨ ਲੱਗੀ, ਜਿੱਥੇ ਫੀਲਡ ਲਾਈਨ ਲੱਗੀ, ਸਾਰਾ ਬਸ ਲਾਈਨ ਲੱਗੇ, ਇਹਨਾਂ ਜਿਹੜੇ ਲੱਗੇ ਇਹ ਵੀ ਲਾਣ, ਅਸੀਂ ਨਾਲ ਜਿਹੜੀ ਇੱਕ ਧਾਰਾ ਲਾਈਨ ਦੀ ਹੈ ਉਹ ਲਾਈਨ ਦੀ ਧਾਰਾ ਲੱਗੇ ਕਿ ਇਹ ਵੀ ਉਹਨਾਂ ਚਲਾਨ, ਜਿਹੜੀ ਲਾਈਨ ਦੀ 3 ਫੁੱਟ 4 ਫੁੱਟ ਧਾਰਾ ਉਹ ਚਲਾਨ। ਇਹ ਨਹੀਂ ਕਿ ਜੀ 100 100 20 20 10 10 15 15 ਫੁੱਟ ਤੇ ਲਾਈਨ, ਉਹ ਨਹੀਂ ਚੀਜ਼ ਹੋਣੀ ਚਾਹੀਦੀ, ਠੀਕ ਹੈ ਨਾ ਜੀ। ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਚਾਹੇ ਮੇਅਰ ਸਾਹਿਬ ਨਾਲ ਗੱਲ ਕਰ ਲਓ, ਮੇਅਰ ਸਾਹਿਬ ਨੇ ਪੁੱਛ ਦੇਣ ਕਿ ਲਾਈਨ ਕਿੰਨੇ ਲਾਈ ਕਿੰਨੇ ਨਹੀਂ ਲਾਈ।
ਤੁਸੀਂ ਆਪ ਤਰਪਾਲਾਂ ਵੀ
ਮੇਅਰ ਮੈਂ ਬੋਲਿਆ
ਇੱਕ ਮਿੰਟ ਜੀ,
ਲਾਈਆਂ ਉੱਪਰ, ਤੁਸੀਂ
ਉਹ ਤਾਂ ਮਾਰਕੀਟ ਹੈ। ਮੈਂ ਦੇਖੋ ਜੀ,
ਇੱਕ ਮਿੰਟ ਸਰ,
ਟੇਬਲ ਵੀ ਲਾਏ ਆ, ਠੀਕ ਹੈ?
ਮੇਰੀ ਗੱਲ
ਤੁਹਾਨੂੰ ਕੋਈ
ਆਹ
ਸੁਣੋ ਜੀ,
ਅਲਾਊਡ ਨਹੀਂ, ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਬੰਦੇ ਵਾਲੇ ਮੜੀ ਉਹ ਕਰਿਓ। ਆਹ ਬੰਦੇ ਵੱਲ ਕੀਤਾ ਜੀ।
ਮੈਂ ਕਲੈਪਚਰ ਕਰਾਣਾ, ਮੈਂ
ਬੋਲੋ
ਆਹ ਦੇਖੋ ਜੀ, ਆਹ
ਦੇਖੋ ਜੀ,
ਆ ਪ੍ਰਾਈਵੇਟ ਸਰਕਾਰ,
ਦੇਖੋ, ਆਹ ਬੰਦਾ ਲਵਾੜਿਆ, ਇਹਨੂੰ ਪੁੱਛੋ, ਇਹ
ਚਲੋ ਬਿਲਕੁਲ, ਮਸਲੇ
ਉਹ ਭਾਜੀ ਦੇਖੋ
ਸਰਕਾਰ ਦਾ ਬੰਦਾ ਜੀ?
ਦਾ ਹੱਲ ਜਿਹੜਾ ਕੀ ਹੈ ਹੁਣ ਕੀ ਹੋਵੇਗਾ, ਇਹ ਆਉਣ ਵਾਲੇ
ਆਹ ਲਵਾੜਿਆ ਜੀ।
ਸਰਕਾਰੀ ਲਾਈਨਾਂ
ਸਮੇਂ ਦੇਖਣਾ ਹੋਏਗਾ। ਦੇਖ
ਆ ਮੇਰੇ ਹੱਥ
ਆ,
ਸਕਦੇ ਹੋ ਕਿ ਇੱਕ ਪ੍ਰੂਫ ਦਿਖਾਉਂਦੇ ਨੇ।
'ਚ ਬੁਰਸ਼ ਹੈਗਾ ਵਾ, ਲੈਣ ਲੱਗ ਰਹੀ।
ਕਾਰਪੋਰੇਸ਼ਨ ਵਾਲੇ ਆ ਦੇਖੋ ਨਾਲ ਮਿਲਿਆ ਏ ਸਾਡੇ
ਇਹ ਕੌਣ ਹੈ ਜੀ?
ਅੱਛਾ, ਇੱਕ ਮਿੰਟ, ਇੱਕ ਮਿੰਟ,
ਆ ਮੁੰਡਾ, ਆ ਮੁੰਡਾ ਆ
ਇਹ ਕਹਿੰਦੇ ਸੀਸੀਟੀਵੀ ਆਈ
ਆਈ ਹੈ ਨਾ?
12 ਵਜੇ, 12 ਵਜੇ ਲਾ ਰਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਮਿੰਟ, ਤੁਸੀਂ ਬੈਂਕ ਬੱਲਾਂ ਕਾ ਬੋਲਿਓ ਨਾ, ਜਵਾਬ ਦਵਾਂ ਬੱਲਾਂ ਦਾ ਹੀ ਸੁਣ ਲੈ,
ਇਹ 12 ਵਜੇ ਦੇਖੋ ਲਾ ਰਿਹਾ, 12 ਵਜੇ ਲਾਈਨਾਂ ਮਾਰ ਰਿਹਾ।
ਇੱਕ ਮਿੰਟ ਜੀ, ਉਹਨਾਂ ਨੂੰ ਜਵਾਬ ਤਾਂ ਦੇਣ ਦਿਓ।
ਰਿਪਲਾਈ ਦਵਾਂ। ਹੋ ਗਿਆ ਜੀ, ਆ ਰਿਹਾ ਹੁਣ ਇਹ ਵੀਡੀਓ
ਸੁਣ ਲੈਣੀ
ਇੱਕ ਮਿੰਟ, ਜਵਾਬ ਤਾਂ ਦੇਣ ਦਿਓ ਜੀ ਉਹਨਾਂ ਨੂੰ, ਜਵਾਬ ਦੇਣ ਦਿਓ।
ਹੁਣ। ਇੱਕ ਮਿੰਟ ਮੇਰੇ ਵੀਰ, ਇਹ ਵੀਡੀਓ ਦੇ ਰੱਖ ਲੈਣਾ ਆ ਵੀਰੇ, ਵੀਡੀਓ ਦੇਖ ਲਈ ਨਾ।
ਤੁਹਾਡਾ ਪੱਖ ਰੱਖ ਲਿਆ ਅਸੀਂ, ਹੁਣ ਇਹਨਾਂ ਰੱਖ ਲਈਏ।
ਉਹ ਇਹਨਾਂ ਮੇਰੀ ਪਿੰਕ ਪਲਾਜ਼ਾ ਮਾਰਕੀਟ ਬੰਦ ਹੈ, ਲੈਣਾ ਖਿੱਚ ਰਹੇ ਸੀ। ਮੈਂ ਉੱਥੇ ਜਾ ਕੇ ਨਾ ਖੜ ਗਿਆ, ਮੈਂ ਕਿਹਾ ਆ ਕੀ ਹੋ ਰਿਹਾ? ਕਹਿੰਦੇ ਕਾਰਪੋਰੇਸ਼ਨ ਵਾਲੇ ਲੈਣ। ਮੇਰੇ ਹੱਥ 'ਚ ਬੁਰਸ਼ ਹੈਗਾ ਵਾ, ਮੇਰੇ ਹੱਥ 'ਚ
ਸਾਡੇ ਕੋਲ
ਇੱਕ ਮਿੰਟ,
ਬੁਰਸ਼ ਹੈਗਾ
ਹੈਗਾ, ਸਰੇਆਮ ਕਹਿ ਰਿਹਾ,
ਆਹ ਗੱਲ ਨੋਟ ਕਰਿਓ ਜੋ ਇਹਨੇ ਗੱਲ ਕਹੀ।
ਆ, ਮੇਰੇ ਹੱਥ 'ਚ ਬੁਰਸ਼
ਆਹ
ਸਰੇਆਮ ਕਹਿ ਰਿਹਾ
ਹੈਗਾ
ਦੇਖੋ,
ਮੈਂ ਕੀਤੀ ਆ, ਜੀ ਤੇ ਦਮ ਹੈ।
ਇੱਕ ਮਿੰਟ
ਇੱਕ ਮਿੰਟ ਸਰ, ਆਹ ਦੇਖਿਓ ਜੀ,
ਇਹ ਸਾਡੇ ਕੋਲ ਵੀਡੀਓ ਹੈਗੀ ਆ।
ਆ, ਦੇਖੋ
ਇੱਕ ਮਿੰਟ ਜੀ, ਆਹ
ਨਹੀਂ ਨਹੀਂ,
ਮੇਰੇ ਹੱਥ 'ਚ ਬੁਰਸ਼ ਹੈਗਾ।
ਦੇਖ,
ਮੇਰੇ ਕੋਲ ਵੀ ਹੈਗੀ ਰਿਕਾਰਡਿੰਗ। ਇਹ ਕਹਿ ਰਿਹਾ ਮੈਂ ਕੀਤਾ, ਜੀ ਤੇ ਦਮ
ਸਗੋਂ ਮੈਨੂੰ
ਆਹ
ਹੈਗਾ।
ਇੱਕ ਮਿੰਟ, ਮੈਨੂੰ ਕਹਿੰਦੇ ਤੁਸੀਂ, ਮੈਂ ਕਿਹਾ ਮੈਂ ਸ਼ਹਿਰ ਦਾ ਨਾਗਰਿਕ ਹਾਂ।
ਇੱਕ ਮਿੰਟ, ਇਹਦਾ ਬਿਆਨ ਦੇਖ ਲਿਆ ਨਾ ਜੀ।
ਉਹ ਕਹਿੰਦੇ ਸਾਡੇ ਨਾਲ ਨਾ ਉਹ ਪਿੱਛੇ ਨਾ ਸ਼ਰਾਬੀ ਜੇ ਕਰ ਰਹੇ ਸੀ।
ਮੇਰੇ ਕੋਲ ਰਿਕਾਰਡਿੰਗ ਮੈਂ ਤੁਹਾਨੂੰ ਦੇਣੀ ਹੈ।
ਮੈਂ ਕਿਹਾ ਕਾਰਪੋਰੇਸ਼ਨ, ਇੱਕ ਮਿੰਟ, ਕਾਰਪੋਰੇਸ਼ਨ ਕਰ ਰਹੇ ਹੋ ਨਾ?
ਕਹਿੰਦਾ ਮੈਂ ਕੀਤੀ
ਮੈਂ ਕਿਹਾ ਅੱਛਾ, ਮੈਂ ਕਿਹਾ ਮੈਂ ਸ਼ਹਿਰ ਦਾ ਨਾਗਰਿਕ ਹਾਂ।
ਪਹਿਲਾਂ ਸੁਣੋ ਜੀ।
ਰਾਤੀ ਲਾਈਨ ਲਾ ਰਹੇ, ਕਹਿੰਦੇ ਸਾਨੂੰ ਸ਼ਰਾਬੀ ਬੋਲ ਕੇ ਗਏ ਨੇ। ਮੈਂ ਕਿਹਾ ਮੈਂ ਤੁਹਾਡੇ ਨਾਲ ਖੜਾ, ਜੇ ਸ਼ਹਿਰ ਦਾ ਨਾਗਰਿਕ ਹੋਣ ਦੇ ਨਾਤੇ ਜੇ ਕੋਈ ਸ਼ਹਿਰ ਦਾ ਚੰਗਾ ਕੰਮ ਕਰ। ਕਹਿੰਦਾ ਭਾਜੀ ਟਾਰਚ ਮਾਰ ਦੋਗੇ? ਫਿਰ ਉਹਨੇ ਮੈਨੂੰ ਕਿਹਾ, ਕਹਿੰਦਾ ਭਾਜੀ ਝਾੜੂ ਮਿਲ ਜਾਏਗਾ?
ਓਏ ਹੋਏ, ਟੋਰਚ ਆ ਦੇਖਿਓ, ਆ ਟੋਰਚ
ਮੈਂ ਕਿਹਾ ਮੈਂ ਦੇ ਦਾਂਗਾ, ਸ਼ਹਿਰ ਦਾ ਨਾਗਰਿਕ ਹਾਂ ਮੈਂ।
ਮਾਰ ਕੇ,
ਅੱਜ ਮੈਂ ਆਪਣੇ
ਮਾਰਦਾ ਪਿਆ, ਦੇ ਦੇ ਪਿਆ ਜੀ।
ਟੋਰਚਾ ਮਾਰ ਮਾਰ ਕੇ।
ਅੱਛਾ, ਮਨ ਤਾਂ ਨਹੀਂ ਪਤਾ, ਮੈਂ ਹੀ ਦੱਸਦਾ, ਮੈਂ ਟੋਰਚ ਮਾਰਦਾ ਮੈਂ ਕਿ ਮੈਂ ਸ਼ਹਿਰ ਦਾ ਨਾਗਰਿਕ ਹਾਂ।
ਓਏ ਹੋਏ,
ਹੁਣ ਤੁਸੀਂ ਮੈਨੂੰ ਕਹਿ ਤਾ।
ਨਹੀਂ ਨਹੀਂ, ਸਾਡੇ ਕੋਲ ਹੈਗੀ ਹੈ ਜੀ ਰਿਕਾਰਡਿੰਗ, ਤੁਹਾਨੂੰ ਮੈਂ ਰਿਕਾਰਡਿੰਗ ਦੇਣੀ ਹੁਣੇ।
ਅੱਛਾ ਛੱਡੋ, ਇੱਕ ਮਿੰਟ। ਅੱਛਾ
ਕਹਿੰਦਾ
ਕੱਲਾ ਨਾਗਰਿਕ ਹੈ, ਕੱਲਾ
ਇੱਕ ਮਿੰਟ,
ਮੈਂ ਕੀਤਾ ਜੀ ਚ ਦਮ ਹੈ, ਤੁਸੀਂ
ਨਾਗਰਿਕ ਹੈ।
ਇਹ ਆ ਦੇਖੋ, ਆ ਕੀ, ਇੱਕ ਮਿੰਟ, ਆ ਕੀ ਆ ਭਾਈ ਸਾਹਿਬ? ਆ ਕੱਲ ਫਲੱਡ ਆਏ ਨੇ, ਢੋਕਾ ਮਹੱਲੇ ਮੈਂ ਸੇਵਾ ਕਰਦਾ ਪਿਆ ਵਾਂ, ਠੀਕ ਹੈ, ਮੈਂ ਢੋਕਾ ਮਹੱਲੇ ਸੇਵਾ ਕਰਦਾ ਪਿਆ।
ਹਾਂਜੀ, ਆ ਪੱਪੀ ਸਾਹਿਬ ਦਾ। ਹਾਂਜੀ, ਸੇਵਾ ਅਸੀਂ ਨਹੀਂ ਕਰਦੇ।
ਕਹਿਣ ਦਾ ਭਾਵ ਉੱਥੇ ਲਾਈਨ ਲੱਗੀ ਹੈ, ਜੇ ਐਹੀ ਕੰਮ ਹੈ, ਮੈਂ ਨਾ ਇੱਕ ਸ਼ਹਿਰ ਮੈਂ ਪਰੌਂਠੇ ਖਾ ਕੇ ਆ ਰਿਹਾ ਸੀਗਾ।
12:30 ਵਜੇ ਕੋਈ ਆ ਕੇ ਸਪੈਸ਼ਲ ਸੇਵਾ ਕਰੇਗਾ, ਲਾਈਟ ਮਾਰੇਗਾ ਜੀ? ਤੁਸੀਂ ਨਹੀਂ ਆਂਦੇ।
ਮੈਂ ਇੱਕ ਮਿੰਟ, ਇਹ ਗੱਲ ਕਹਿ ਰਹੇ ਨਾ
ਆ ਸਾਰੇ ਇਹਨਾਂ ਨੂੰ
ਸਾਰੇ ਪ੍ਰੂਫ ਹੈ, ਮੈਂ ਤੁਹਾਨੂੰ
ਮੇਰੇ।
ਸਭ ਨੂੰ ਆ ਰਹੇ ਆ।
ਅੱਛਾ ਆ ਯਾਰ, ਇਹਨੂੰ ਕਹ ਜਿੰਨ ਜਾਣਾ ਤੇਰੇ।
ਦਵਾਂਗੀ ਇਹਦੇ ਸਾਰੇ ਪ੍ਰੂਫ ਆ ਤੇ ਇਹਦੇ ਸਾਰੇ
ਨੀਲਾ ਥੋਥਾ ਤੂੰ ਖਾ ਖਾ ਕੇ ਮਰਨ ਨੂੰ ਫਿਰਦਾ।
ਬਿਲਕੁਲ, ਤਸਵੀਰਾਂ 'ਤੇ ਦੇਖ ਸਕਦੇ ਹੋ ਕਿ ਹਾਈ ਵੋਲਟੇਜ ਹੰਗਾਮਾ ਇੱਥੇ ਪੈਦਾ ਹੋ ਜਾਂਦਾ ਵਾ ਉਸ ਵੇਲੇ ਜਦੋਂ ਕਾਰਪੋਰੇਸ਼ਨ ਆਪਣੀ ਕਾਰਵਾਈ ਕਰਨ ਆਉਂਦੀ ਹੈ ਤੇ ਮਾਰਕੀਟ ਵਾਲਿਆਂ ਵੱਲੋਂ ਕਿਹਾ ਜਾਂਦਾ ਵਾ ਕਿ ਸਾਡੀਆਂ ਰੇਹੜੀਆਂ ਚੱਕੀ ਜਾਂਦੀਆਂ ਨੇ, ਪਰ ਮਾਰਕੀਟ ਵਾਲਿਆਂ ਵੱਲੋਂ ਕਿਹਾ ਜਾਂਦਾ ਕਿ ਇਹ ਨਜਾਇਜ਼ ਰੇਹੜੀਆਂ ਫੜੀਆਂ ਲਾਉਂਦੇ, ਲਾਉਣ ਤਾਂ ਸਹੀ ਪਰ ਅੰਦਰ ਕਰਕੇ ਲਾਣ, ਲਾਈਨ ਦੇ ਅੰਦਰ ਕਰਕੇ ਲਾਣ। ਇਹ ਜਿਹੜੇ ਆ ਅੱਜ ਹਾਈ ਵੋਲਟੇਜ ਹੰਗਾਮਾ ਦੇਖਣ ਨੂੰ ਮਿਲਦਾ ਪਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਰਪੋਰੇਸ਼ਨ ਦੇ ਬਾਹਰ ਜਿਹੜੇ ਕਿ ਹਾਈ ਵੋਲਟੇਜ ਹੰਗਾਮਾ ਦੇਖਣ ਨੂੰ ਮਿਲਦਾ ਨਜ਼ਰ ਆ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਕੀ ਆ।
ਭਾਡਰਾ ਕਹਿ ਰਹੇ ਆ ਸਭ ਨੂੰ, ਭਾਡਰਾ ਕਹਿ ਰਿਹਾ ਭੱਜੋ ਤੁਸੀਂ, ਅਸੀਂ ਤਾਂ ਸੱਚੇ ਆ।
ਹਾਂਜੀ ਹਾਂਜੀ, ਬਿਲਕੁਲ ਦੇਖ ਸਕਦੇ ਹੋ ਹਾਈ ਵੋਲਟੇਜ ਹੰਗਾਮਾ। ਤਹਿ ਬਾਜ਼ਾਰ ਦੇ ਇੰਸਪੈਕਟਰ ਵਿਪਨ ਹਾਂਡਾ ਮੇਰੇ ਨਾਲ ਜੁੜ ਚੁੱਕੇ ਨੇ। ਵਿਪਨ ਜੀ, ਕੀ ਮਾਮਲਾ ਹੋ ਗਿਆ? ਦੱਸਿਆ ਜਾ ਰਿਹਾ ਤੁਸੀਂ ਨੱਕ ਦੇ ਵਿੱਚ ਦਮ ਕੀਤਾ ਹੋਇਆ ਗਰੀਬਾਂ ਦੇ ਵਿੱਚ, ਲਗਾਤਾਰ ਤੁਸੀਂ ਕਾਰਵਾਈ ਕਰ ਰਹੇ ਹੋ। ਕੀ ਪੂਰਾ ਮਾਮਲਾ ਹੈ? ਕਿ ਸ਼ਿਕਾਇਤ ਵਗੈਰਾ ਆ ਰਹੀ ਹੈ ਕਿ ਕਿਸੇ ਪਿੱਛੋਂ ਉੱਪਰੋਂ ਪੋਲੀਟੀਸ਼ੀਅਨਾਂ ਦਾ ਕੋਈ ਦਬਾਅ ਆ ਰਿਹਾ?
ਨਹੀਂ ਨਹੀਂ, ਮੈਂ ਦੱਸਦਾ ਜੀ, ਬਿਲਕੁਲ ਕੋਈ ਮੇਰੇ ਕੋਲ ਦਬਾਅ ਨਹੀਂ। ਉਹ ਐਸੋਸੀਏਸ਼ਨ ਖੜੀ ਹੈ, ਇਹ ਚਾਰ ਟੇਬਲਾਂ ਵਾਲੇ ਖੜੇ ਹੈ।
ਹੂੰ ਹੂੰ
ਆਹ ਸਾਰੀ ਐਸੋਸੀਏਸ਼ਨ ਖੜੀ ਹੈ, ਐਸੋਸੀਏਸ਼ਨ ਅੱਡ ਖੜੀ ਹੈ, ਇਹ ਚਾਰ ਟੇਬਲਾਂ ਵਾਲੇ ਅੱਡ ਖੜੇ।
ਹੂੰ ਹੂੰ
ਇਹਨਾਂ ਨੂੰ ਕਿਹਾ ਵੀ ਟੇਬਲ ਆਪਦੇ ਜਿਹੜੇ, ਇਹਨਾਂ ਨੂੰ ਇਹ ਵੀ ਨਹੀਂ ਵੀ ਕਿਹਾ ਵੀ ਪੂਰੇ ਟੇਬਲ ਚੱਕ ਲਓ, ਇਹਨਾਂ ਨੂੰ ਕਿਹਾ ਵੀ ਟੇਬਲ ਆਪਦੇ ਜਿਹੜਾ ਲਾਈਨ ਲੱਗੀ ਆ ਉਹਦੇ ਵਿੱਚ ਲਾਓ।
ਹੂੰ ਜੀ
ਇਹਨਾਂ ਨੂੰ 3 ਫੁੱਟ ਕਿਹਾ, ਉਹ 6 ਫੁੱਟ ਤੇ ਲਾਈਨ ਲਾਤੀ ਕਾਰਪੋਰੇਸ਼ਨ ਵੱਲੋਂ।
ਜੀ
ਇਹਨਾਂ ਨੇ ਟੇਬਲ ਆਪਦੇ ਉਸ ਲਾਈਨ ਤੱਕ ਛੱਡ ਕੇ ਇਹ ਉਦੋਂ ਵੀ 6-6 ਫੁੱਟ ਗਾਂਹ ਆ ਗਏ।
ਹੂੰ
ਹਰੇਕ ਵਾਰੀ ਇਹਨਾਂ ਨੂੰ ਹਦਾਇਤ ਕੀਤੀ ਗਈ, ਦੋ ਵਾਰੀ ਨਹੀਂ ਚਾਰ ਵਾਰੀ ਕਾਰਵਾਈ ਕੀਤੀ ਗਈ। ਚਾਰੇ ਵਾਰੀ ਦਾ ਸਮਾਨ ਹਜੇ ਵੀ ਉੱਥੇ ਪਿਆ ਸਟੋਰ ਦੇ ਵਿੱਚ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ ਹੂੰ
ਇਹਨਾਂ ਨੂੰ ਬਾਰ-ਬਾਰ ਹਦਾਇਤ ਕਰਨ ਤੋਂ ਬਾਅਦ ਉਹ ਐਸੋਸੀਏਸ਼ਨ ਕਹਿੰਦੀ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਇਹ ਕਹਿੰਦੇ ਜੀ ਸਾਡੇ ਨਾਲ ਧੱਕਾ ਕਰਦੇ। ਐਸੋਸੀਏਸ਼ਨ ਵਾਲੇ ਜਿਹੜੇ ਹੈਗੇ ਰਿਟਨ ਕੰਪਲੇਂਟ ਦੇ ਕੇ ਗਏ ਹੋਏ ਆ।
ਹੂੰ
ਮੈਨੂੰ ਰਿਟਨ ਕੰਪਲੇਂਟ ਦੇ ਕੰਪਲੈਂਸ ਕਰਨ ਦੀ ਅੱਜ ਵੀ ਆਰਡਰ ਹੋਏ ਆ।
ਹੂੰ ਅੱਛਾ, ਕਹਿੰਦੇ ਕਿ ਉਹ ਹਜ਼ਾਰ ਹਜ਼ਾਰ ਰੁਪਏ ਦਿੰਦੇ ਹਾਂ ਅਸੀਂ ਉਹਨਾਂ ਨੂੰ ਰੋਜ਼, ਕੰਪਲੈਕਸ ਵਾਲਿਆਂ ਨੂੰ ਕਹਿੰਦੇ ਕਿ ਇਹ ਹਜ਼ਾਰ ਰੁਪਏ ਦੀ ਗੱਲ ਹੁੰਦੀ ਹੈ ਰੇਹੜੀ ਫੜੀ ਲਾਉਣ ਦੀ।
ਕੰਪਲੈਕਸ ਵਾਲਿਆਂ ਨੂੰ ਦਿੰਦੇ, ਉਹ ਤਾਂ ਫਿਰ ਕੰਪਲੈਕਸ ਵਾਲੇ ਦੱਸ ਸਕਦੇ ਵੀ ਕਿਹਨੂੰ, ਮੈਨੂੰ ਦਿੰਦੇ ਆ ਕਿ ਇਹਨਾਂ ਨੂੰ ਦਿੰਦੇ ਆ।
ਹਾਂਜੀ। ਹੂੰ ਕਹਿੰਦੇ ਤੁਹਾਨੂੰ ਵੀ ਦੇ, ਉਹਨਾਂ ਨੂੰ ਵੀ ਦੇਈਦੇ ਆ। ਕਹਿੰਦੇ ਤੁਸੀਂ ਦਬਕੇ ਵੀ ਦਬਕੇ ਦੁਬਕੇ ਮਾਰੇ ਕਹਿੰਦੇ ਤੁਸੀਂ।
ਤੇ ਜੋ ਹੋਊਗਾ ਮੈਂ ਸਜ਼ਾ ਦਬਕੇ ਦੇਖੋ ਮੈਂ ਤਾਂ ਮਾਰੇ ਜਿਹੜਾ ਹੁਣ ਉਹ ਜਿਹੜੇ ਬੰਦੇ ਗਏ ਸੀ ਦਫ਼ਤਰ, ਹੁਣ ਉਹ ਇਸ ਟਾਈਮ ਦਫ਼ਤਰ ਕਿਉਂ ਨਹੀਂ ਆਏਗੇ ਇੱਥੇ?
ਜਿਨ੍ਹਾਂ ਨੇ ਸ਼ਰਟ ਪਾੜੀ ਸੀ, ਉਹ ਹੁਣ ਕਿਉਂ ਨਹੀਂ ਆਏ ਇਸ ਟਾਈਮ ਦਫ਼ਤਰ? ਥਾਣੇ ਦੇ ਵਿੱਚ ਆ ਕੇ ਮੈਂ ਵੀ ਮੁਆਵਜ਼ਾ ਕਰਾਉਣ ਤਿਆਰ ਹਾਂ, ਉਹ ਵੀ ਕਰਾ ਦੇਣੇ। ਆਪਾਂ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ।
ਕੋਈ ਹਮਲਾ ਵਗੈਰਾ ਵੀ ਹੋਇਆ ਕਹਿੰਦੇ ਕਿ?
ਹਮਲਾ ਬਿਲਕੁਲ ਹੋਇਆ ਜੀ। ਇਹਨਾਂ ਨੇ ਪਿਛਲੇ ਸ਼ਨੀਵਾਰ, ਤੁਸੀਂ ਇੱਕ ਗੱਲ ਦੇਖੋ, ਉਹ ਐਸੋਸੀਏਸ਼ਨ ਖੜੀ ਤੇ ਚਾਰ ਖੜੇ ਉੱਥੇ, ਹੋ ਸਕਦਾ ਮੇਰੇ ਦਫ਼ਤਰ ਦੇ ਨੇੜੇ ਪੂਰਾ 1 ਘੰਟਾ ਲੜੇ ਆ ਇਹ, ਪੂਰਾ 1 ਘੰਟਾ ਪਿਛਲੇ ਸ਼ਨੀਵਾਰ। ਬਾਰ-ਬਾਰ ਇਹਨਾਂ ਨੂੰ ਦੋਨਾਂ ਧਿਰਾਂ ਨੂੰ ਕਿਹਾ ਵੀ ਇੱਥੋਂ ਚੱਲ ਜਾਓ, ਇਸ ਦਫ਼ਤਰ 'ਚ ਕੋਈ ਝਗੜਾ ਨਹੀਂ, ਤੁਸੀਂ ਭਾਵੇਂ ਸੜਕ ਤੇ ਜਾ ਕੇ ਜੋ ਮਰਜ਼ੀ ਕਰੋ, ਸਾਨੂੰ ਕੋਈ ਨਹੀਂ। ਇਹਨਾਂ ਨੇ ਪਰ 1 ਘੰਟਾ ਪੂਰਾ ਜੱਦੋ ਜਹਿਦ ਕੀਤੀ ਉੱਥੇ ਵੀ। ਅੱਜ ਵੀ ਇਸੇ ਡਰ ਦੇ ਬਿਹਾਰ ਤੋਂ ਬਚਣ ਲਈ ਜਦੋਂ ਪੰਮਾ ਜੀ ਆਏ ਉਦੋਂ ਕੁਝ ਨਹੀਂ ਹੋਇਆਗਾ। ਜਦੋਂ ਪੰਮਾ ਜੀ ਚਲੇ ਗਏ, ਉਦੋਂ ਬਾਅਦ ਚ ਫੌਰੀ ਤੌਰ ਤੇ ਇਹਨਾਂ ਨੇ ਕੈਮਰੇ ਵੀ ਕੱਢ ਲਏ ਤੇ ਵੀਡੀਓ ਬਣਾਉਣੀ ਵੀ ਸ਼ੁਰੂ ਕਰਤੇ। ਸ਼ਰਾਬ ਪੀਤੀ ਵਾਲੇ ਨੇ ਸ਼ਰਟ ਵੀ ਪਾੜਤੀ। ਜੇ ਉਹ ਸ਼ਰਾਬ ਪੀਤੀ ਵਾਲਾ ਸ਼ਰਟ ਨਹੀਂ ਪੀਤੀ ਤੇ ਹੁਣ ਆ ਕੇ ਇੱਥੇ ਸਾਬਤ ਕਰਦੇ।
ਹਾਂ, ਅੱਜ
ਰੇਹੜੀਆਂ ਫੜੀਆਂ ਨੂੰ ਲੈ ਕੇ ਹਾਈ ਵੋਲਟੇਜ ਹੰਗਾਮਾ ਹੁੰਦਾ ਵਾ। ਉਸ ਵਕਤ ਜਿਹੜੇ ਕੀ ਹੈ ਹਾਈ ਵੋਲਟੇਜ ਹੰਗਾਮਾ ਹੁੰਦਾ, ਜਿੱਥੇ ਕਿ ਬਾਹਰ ਕੋਤਵਾਲੀ ਥਾਣੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਚੌੜੇ ਬਾਜ਼ਾਰ ਰੇਹੜੀਆਂ ਫੜੀਆਂ ਲੱਗੀਆਂ ਹੁੰਦੀਆਂ ਤੇ ਉੱਥੇ ਹੀ ਤਹਿ ਬਜ਼ਾਰੀ ਦੀ ਕਾਰਵਾਈ ਦੇਖਣ ਨੂੰ ਮਿਲਦੀ ਹੈ। ਕਾਰਵਾਈ ਦੇਖਣ ਤੋਂ ਬਾਅਦ ਰੇਹੜੀਆਂ ਫੜੀਆਂ ਆਪਣੇ ਸਮਾਨ ਲੈਣ ਜਾਂਦੇ ਤੇ ਉਸ ਤੋਂ ਬਾਅਦ ਜਿਹੜੇ ਐਸੋਸੀਏਸ਼ਨ ਪਿੰਕ ਮਾਰਕੀਟ ਦੇ ਐਸੋਸੀਏਸ਼ਨ ਪ੍ਰਧਾਨ ਨੇ ਉੱਥੇ ਪਹੁੰਚਦੇ ਨੇ ਤੇ ਆਪਸ ਦੇ ਵਿੱਚ ਜਿਹੜੇ ਕਿ ਝਗੜਦੇ ਹੋਏ ਨਜ਼ਰ ਆਉਂਦੇ ਨੇ। ਹੰਗਾਮਾ ਹੁੰਦਾ ਕਾਰਪੋਰੇਸ਼ਨ ਅੰਦਰ ਵੀ, ਕੋਤਵਾਲੀ ਥਾਣੇ ਬਾਹਰ ਵੀ। ਹੁਣ ਦੇਖਣਾ ਹੋਵੇਗਾ ਕੀ ਮਸਲੇ ਦਾ ਹੱਲ ਨਿਕਲਿਆ। ਜੁੜੇ Ludhiana Live ਦੇ ਨਾਲ, ਸੰਜਨਾ ਜੁਮ ਰਿਪੋਰਟ।